ਮੋਦੀ ਜੀ ਨੂੰ ਮੈਂ ਸ਼ਾਰਟਕਟ ਇਹ ਕਹਿਣਾ ਚਾਹੁੰਦਾ ਵੀ ਵੀਹ ਬਾਈ ਬੰਦੇ ਸ਼ਹੀਦ ਹੋ ਚੁੱਕੇ ਆ, ਇਹਨਾਂ ਦੇ ਸਬਰ ਦਾ ਹੋਰ ਇਮਤਿਹਾਨ ਨਾ ਲੈਣ। ਜੇ ਅਮੈਂਡਮੈਂਟ ਕਰਨ ਲਈ ਤਿਆਰ ਨੇ ਤਾਂ ਫਿਰ ਕਾਨੂੰਨ ਰੱਦ ਕਿਉਂ ਨਹੀਂ ਕਰਦੇ? ਕੋਈ ਗਲਤੀਆਂ ਤੇ ਇਹਨਾਂ ਕੋਲ ਹੋਈਆਂ ਨੇ ਨਾ, ਜਿਹੜੀਆਂ ਕਿਸਾਨ ਦੇ ਹਿੱਤ 'ਚ ਨਹੀਂ ਹੈ। ਕਿਸਾਨ ਨੂੰ ਇੱਥੇ ਬਹਿਣ ਦੀ ਕੀ ਲੋੜ ਸੀ ਜੇ ਲੀਡਰ ਚੰਗੇ ਹੁੰਦੇ ਤੇ? ਫਿਰ ਤਾਂ ਲੀਡਰਾਂ ਨੂੰ ਜਾ ਕੇ ਮੋਦੀ ਦੇ ਘਰ ਅੱਗੇ ਬਹਿਣਾ ਚਾਹੀਦਾ ਸੀ।
ਕਹਿੰਦਾ ਲੀਡਰਾਂ ਨੇ ਦੇਸ਼ ਬਰਬਾਦ ਕੀਤਾ, ਉਹਨਾਂ ਲੀਡਰਾਂ 'ਚ ਕਦੇ ਮੰਤਰੀ ਤੁਸੀਂ ਵੀ ਰਹੇ ਹੋ, ਮੈਂ ਤਾਂ ਕਹਿ ਰਿਹਾ।
ਇਹਨਾਂ ਨੂੰ ਬਾਈ ਦਿਸਦੀ ਹੈ। ਜੇ ਬਾਈ ਦੀ ਇਲੈਕਸ਼ਨ ਨਾ ਹੁੰਦੀ ਤਾਂ ਕਿਸੇ ਨੇ ਕਿਸਾਨ ਦੀ ਗੱਲੀਂ ਬਾਤੀਂ ਹਮਦਰਦੀ ਵੀ ਨਹੀਂ ਸੀ ਕਰਨੀ।
ਧਰਨੇ 'ਚ ਲਗਾਤਾਰ ਲੀਡਰ ਆ ਰਹੇ ਨੇ, ਪਰ ਲੀਡਰ ਲੀਡਰੀ ਕਰਨ ਨਹੀਂ, ਕਿਸਾਨ ਬਣ ਕੇ ਆ ਰਹੇ ਨੇ। ਸਾਰੀਆਂ ਪਾਰਟੀਆਂ ਦੇ ਲੀਡਰ ਕਹਿੰਦੇ ਆ ਅਸੀਂ ਹੁਣ ਕਿਸਾਨ ਆ ਜਾਂ ਕਿਸਾਨਾਂ ਦੇ ਨਾਲ ਆ। sucha singh chotepur Punjab ਦੀ ਸਿਆਸਤ ਦਾ ਵੱਡਾ ਨਾਂ, ਔਰ ਪੰਜਾਬ ਦੀ ਸਿਆਸਤ ਦੇ ਅੰਦਰ ਵੱਖ-ਵੱਖ ਪਾਰਟੀਆਂ ਵੀ ਉਹਨਾਂ ਦੀਆਂ ਰਹੀਆਂ, ਪਰ ਲਗਾਤਾਰ ਉਹ ਪੰਜਾਬ ਦੇ ਮਸਲਿਆਂ ਤੇ ਗੱਲਬਾਤ ਕਰਦੇ ਰਹੇ ਨੇ। ਛੋਟੇਪੁਰ ਸਾਡੇ ਨਾਲ ਨੇ। ਛੋਟੇਪੁਰ ਸਾਹਿਬ, ਕਿਵੇਂ ਦੇਖ ਰਹੇ ਹੋ ਤੁਸੀਂ? ਦੂਜਾ ਤੀਜਾ ਗੇੜਾ ਹੋ ਗਿਆ ਤੁਹਾਡਾ, ਕਿਵੇਂ ਦੇਖ ਰਹੇ ਹੋ ਅੰਦੋਲਨ?
ਦੇਖੋ, ਅੰਦੋਲਨ ਮੈਂ ਸਮਝਣਾ ਵੀ ਸਿਖਰਾਂ ਤੇ ਆ। ਮੋਦੀ ਜੀ ਨੂੰ ਮੈਂ ਸ਼ਾਰਟਕਟ ਇਹ ਕਹਿਣਾ ਚਾਹੁੰਦਾ ਵੀ ਇਹਨਾਂ ਦੇ ਸਬਰ, ਦੋ ਢਾਈ ਮਹੀਨੇ ਪੰਜਾਬ 'ਚ ਖੱਜਲ ਹੋਏ ਆ, ਸੜਕਾਂ ਤੇ ਬੈਠੇ ਆ, ਰੇਲ ਲਾਈਨਾਂ ਤੇ ਬੈਠੇ ਆ, ਉਹ ਨਹੀਂ ਗੱਲ ਕਿਸੇ ਨੇ ਸੁਣੀ। ਉਹ ਨੈਸ਼ਨਲ ਕੈਪੀਟਲ ਦੇ ਕੋਲ ਆ ਗਿਆ ਵੀ ਸਾਡੀ ਗੱਲ ਖਰਿਆ ਇਹਨਾਂ ਨੂੰ ਪਤਾ ਨਹੀਂ ਲੱਗਦਾ। ਉਹ ਇੱਥੇ ਪਹੁੰਚ ਗਏ ਆ। ਇਹਨਾਂ ਨੂੰ ਸਮਰਥਨ ਹਰਿਆਣੇ 'ਚ ਜੋ ਸਰਕਾਰ ਨੇ ਦਿੱਤਾ ਉਹ ਵੀ ਪਤਾ, ਜੋ ਲੋਕਾਂ ਨੇ ਦਿੱਤਾ ਹਰਿਆਣੇ ਦੇ, ਉਹਨਾਂ ਦਾ ਧੰਨਵਾਦ ਕਰਦੇ ਆ। ਸਰਕਾਰ ਨੇ ਇਸ ਮੂਵਮੈਂਟ ਨੂੰ ਡੈਮੇਜ ਕਰਨ ਵਾਸਤੇ ਕੋਈ ਕਸਰ ਬਾਕੀ ਨਹੀਂ ਛੱਡੀ ਹਰਿਆਣੇ ਦੀ ਨੇ, ਪਰ ਹਰਿਆਣੇ ਦੇ ਲੋਕਾਂ ਨੇ ਜਿਸ ਤਰ੍ਹਾਂ ਕਿਸਾਨ ਵੀਰਾਂ ਦਾ ਸਾਥ ਦਿੱਤਾ, ਸਾਡਾ ਸਿਰ ਝੁਕਦਾ ਉਹਨਾਂ ਦੇ ਚਰਨਾਂ ਵਿੱਚ। ਮੂਵਮੈਂਟ ਜਿੱਥੇ ਪਹੁੰਚ ਚੁੱਕੀ ਆ, ਇਹ ਕਲਾਈਮੈਕਸ ਤੇ ਆ। ਇਹਨੂੰ ਆਪਣੀਆਂ ਏਜੰਸੀਆਂ ਰਾਹੀਂ, ਆਪਣੇ ਸਾਧਨਾਂ ਰਾਹੀਂ ਅੱਤਵਾਦ ਦਾ ਨਾਂ ਦੇਣ ਦੀ, ਖਾਲਿਸਤਾਨ ਦਾ ਨਾਂ ਦੇਣ ਦੀ, ਨਕਸਲਾਈਟਾਂ ਦਾ ਨਾਂ ਦੇਣ ਦੀ ਕੋਈ ਕਸਰ ਉਹਨੇ ਬਾਕੀ ਨਹੀਂ ਛੱਡੀ। ਇਹਨਾਂ ਦੇ ਕਿਸਾਨ ਵੀਰਾਂ ਦੇ ਜਿੰਨੇ ਨੁਮਾਇੰਦੇ ਨੇ, ਇਹਨਾਂ ਨੇ ਜਿੰਨੇ ਸੋਹਣੇ ਤਰੀਕੇ ਦੇ ਨਾਲ ਆਪਣਾ ਕੇਸ ਪੇਸ਼ ਕੀਤਾ ਤੇ ਨੌਜਵਾਨਾਂ ਨੇ ਜਿੰਨਾ ਡਿਸਪਲਿਨ ਰੱਖਿਆ, ਲੱਖਾਂ ਲੋਕਾਂ ਨੂੰ ਕੰਟਰੋਲ ਵਿੱਚ ਰੱਖਣਾ, ਕੰਟਰੋਲ ਵਿੱਚ ਰਹਿਣਾ ਬਹੁਤ ਔਖਾ ਹੁੰਦਾ। ਇਹ ਨੌਜਵਾਨ ਬੱਚਿਆਂ ਨੇ ਜਿਸ ਤਰ੍ਹਾਂ ਦਾ ਡਿਸਪਲਿਨ ਇੱਥੇ ਕ੍ਰੀਏਟ ਕੀਤਾ, ਇੱਕ ਮਹੀਨਾ ਹੋ ਗਿਆ, ਵੀਹ ਬਾਈ ਬੰਦੇ ਸ਼ਹੀਦ ਹੋ ਚੁੱਕੇ ਆ, ਇਹ ਭੁੰਜੇ ਸੌਂਦੇ ਆ, ਕੋਈ ਇੱਥੇ ਪ੍ਰਬੰਧ ਨਹੀਂ ਚੱਜ ਦਾ। ਅੱਜ ਇੱਕ ਟਾਇਲਟ ਦੇ ਵਿੱਚ ਡਿੱਗ ਕੇ ਬੰਦਾ ਕੱਲ੍ਹ ਮਰਿਆ, ਜਿਹੜਾ ਬਹੁਤ ਮਾੜੀ ਗੱਲ ਆ, ਜਿਹੜਾ ਸ਼ਹੀਦ ਹੋਇਆ। ਸਰਕਾਰ ਨੇ ਸਾਰੇ ਐਕਸਪੈਰੀਮੈਂਟ ਕਰਕੇ ਦੇਖ ਲਿਆ। ਤੋਮਰ ਜੀ ਕਹਿੰਦੇ ਆ ਭਈ ਅਮੈਂਡਮੈਂਟਾਂ ਕਰਨ ਨੂੰ ਤਿਆਰ ਆ, ਇਹਦਾ ਮਤਲਬ ਆ ਕੋਈ ਗਲਤੀਆਂ ਤੇ ਇਹਨਾਂ ਕੋਲ ਹੋਈਆਂ ਨੇ ਨਾ, ਜਿਹੜੀਆਂ ਕਿਸਾਨ ਦੇ ਹਿੱਤ 'ਚ ਨਹੀਂ ਹੈ। ਜੇ ਅਮੈਂਡਮੈਂਟ ਕਰਨ ਲਈ ਤਿਆਰ ਨੇ ਤਾਂ ਫਿਰ ਕਾਨੂੰਨ ਰੱਦ ਕਿਉਂ ਨਹੀਂ ਕਰਦੇ? ਇਹ ਲੋਕ ਆਪਣੇ ਆ ਕਿਸਾਨ, ਇਹਨੂੰ ਅੰਨਦਾਤਾ ਕਹਿੰਦੇ ਆ। ਇਸ ਕਿਸਾਨ ਨੇ ਦੇਸ਼ ਦੇ ਲੀਡਰਾਂ ਨੂੰ ਮੰਗਣ ਤੋਂ ਹਟਾਇਆ ਸੀ। ਜਦੋਂ ਦੇਸ਼ ਦਾ ਅੰਨ ਭੰਡਾਰ ਖਾਲੀ ਸੀ, ਮੰਗਣ ਜਾਂਦੇ ਸੀ। ਗ੍ਰੀਨ ਰੈਵੋਲੂਸ਼ਨ ਪੰਜਾਬ ਦੇ ਕਿਸਾਨਾਂ ਨੇ ਲਿਆਂਦਾ ਸੀ।
ਪੰਜਾਬੀਆਂ ਦਾ ਗੌਰਵਮਈ ਇਤਿਹਾਸ ਆ, ਦੇਸ਼ ਇਹਨਾਂ ਆਜ਼ਾਦ ਕਰਵਾਇਆ। ਪਾਕਿਸਤਾਨ ਤੇ ਚੀਨ ਦੀਆਂ ਜੰਗਾਂ ਵਿੱਚ ਸਭ ਤੋਂ ਵੱਧ ਕੰਟਰੀਬਿਊਸ਼ਨ ਇਹਨਾਂ ਦੀ ਆ। ਇਹਨਾਂ ਦਾ ਹੋਰ ਇਮਤਿਹਾਨ ਨਾ ਲੈਣ। ਬਾਰਡਰ ਤੇ ਜਵਾਨ ਇਹਨਾਂ ਦੇ ਪੁੱਤ ਬੈਠੇ ਆ। ਉੱਥੇ ਜਿਹੜੇ ਫੌਜ 'ਚ ਭਰਤੀ ਹੁੰਦੇ ਆ, ਏਸੀ ਕਮਰਿਆਂ ਵਾਲੇ 'ਚ ਬਹਿਣ ਵਾਲਿਆਂ ਦੇ ਨਹੀਂ ਹੁੰਦੇ, ਇਹਨਾਂ ਦੇ ਬੱਚੇ ਉੱਥੇ ਹੁੰਦੇ ਆ।
ਅੱਛਾ, ਕੀ ਲੱਗਦਾ ਤੁਹਾਨੂੰ, ਅੱਜ ਪੰਜਾਬ 'ਚ ਅਡਾਨੀ ਨੇ ਅਖਬਾਰਾਂ 'ਚ ਬਹੁਤ ਵੱਡੇ ਪੋਸਟਰ ਛਪਾਏ ਨੇ, ਕਿਹਾ ਗਿਆ ਕਿ ਕਿਵੇਂ ਅਸੀਂ ਇਹ ਨਹੀਂ ਕਰ ਰਹੇ ਜੋ ਸਾਡੇ ਬਾਰੇ ਪ੍ਰਚਾਰ ਕੀਤਾ ਜਾ ਰਿਹਾ, ਕੀ ਕਹਿਣਾ ਤੁਹਾਡਾ?
ਦੇਖੋ, ਅਡਾਨੀਆਂ ਅੰਬਾਨੀਆਂ ਦਾ ਕੀ ਕਸੂਰ ਆ ਜੀ? ਇਹ 'ਚ ਸਰਕਾਰ ਦਾ ਕਸੂਰ ਆ? ਕੋਈ ਅਡਾਨੀਆਂ ਅੰਬਾਨੀਆਂ ਦੇ ਕੋਈ ਬਿਰਲਾ ਟਾਟਾ ਆ ਜਾਊਗਾ। ਇਹ ਤਾਂ ਸਰਕਾਰ ਨੂੰ ਚਾਹੀਦਾ ਵੀ ਅਡਾਨੀਆਂ ਅੰਬਾਨੀਆਂ ਦਾ ਖਹਿੜਾ ਛੱਡ ਕੇ ਕਿਸਾਨ ਦਾ ਲੜ ਫੜੇ। ਵੋਟਾਂ ਇਹਨਾਂ ਕੋਲ ਲੈਂਦੇ ਆ, ਪੈਸੇ ਉਹਨਾਂ ਕੋਲ ਲੈਂਦੇ ਆ। ਇਹ ਕਾਰਪੋਰੇਟ ਹਾਊਸ ਜਿਹੜੇ ਆ, ਉਹਨਾਂ ਨੂੰ ਇਹਨਾਂ ਨੇ ਪ੍ਰਮੋਟ ਕਰ ਲਈ, ਇਹ ਮਾਰੂ ਕਾਨੂੰਨ ਬਣਾਏ ਆ। ਤੇ ਮੇਰੀ ਇਹੀ ਬੇਨਤੀ ਆ ਵੀ ਮੋਦੀ ਜੀ, ਇਹ ਜਨ ਅੰਦੋਲਨ ਬਣ ਚੁੱਕਾ ਹੈ। ਇਹਦੇ ਵਿੱਚ ਪੱਤਰਕਾਰ, ਇਹ ਚ ਕਵੀ, ਇਹ ਚ ਰਾਈਟਰ, ਇਹਦੇ ਚ ਐਕਟਰ, ਇਹਦੇ ਵਿੱਚ ਆਪਣੇ ਬੁੱਧੀਜੀਵੀ, ਇਹਦੇ ਵਿੱਚ ਐਕਸ ਸਰਵਿਸਮੈਨ, ਇਹਦੇ ਵਿੱਚ ਪਲੇਅਰ, ਲੋਕ ਆਪਣੇ ਮੈਡਲ ਵਾਪਸ ਕਰ ਰਹੇ। ਇੰਟਰਨੈਸ਼ਨਲ ਪ੍ਰੈਸ਼ਰ ਆ, ਕੋਈ ਕੈਨੇਡਾ ਤੋਂ ਪਾ ਰਿਹਾ, ਕੋਈ ਅਮਰੀਕਾ ਤੋਂ ਪਾ ਰਿਹਾ, ਕੋਈ ਯੂਕੇ ਤੋਂ ਪਾ ਰਿਹਾ। ਚਾਰ ਚਫੇਰੇ ਉਹ ਦੇਸ਼ ਵਾਸਤੇ ਇੱਕ ਇਹਨਾਂ ਦਾ ਨਾਂ ਜਿਹੜਾ ਬਦਨਾਮ ਹੋ ਰਿਹਾ। ਇਹ ਦੇਸ਼ ਦੀ ਇੱਜ਼ਤ ਦਾ ਸਵਾਲ ਆ। ਮੋਦੀ ਜੀ, ਹਠ ਧਰਮ ਛੱਡੋ ਤੇ ਦੇਸ਼ ਦਾ ਮਾਨ ਸਨਮਾਨ ਜਿਹੜਾ ਉਹਨੂੰ ਬਹਾਲ ਰੱਖੋ। ਇਹਦੇ 'ਚ ਤੁਹਾਡੀ ਵੀ ਇੱਜ਼ਤ ਆ ਤੇ ਦੇਸ਼ ਦੀ ਵੀ ਇੱਜ਼ਤ ਆ। ਤੇ ਕਿਸਾਨ ਆਪਣੇ ਆ, ਇਹਨਾਂ ਨਾਲ ਪ੍ਰੈਸਟੀਕੇਸ਼ਨ ਕਿਉਂ ਬਣਾਉਣਾ? ਇਹਨਾਂ ਨੂੰ ਹਿੱਕ ਨਾ ਲਾ। ਇਹ ਤਾਂ ਜਾਨ ਦਿੰਦੇ ਆ। ਜਿਹੜਾ ਇਹਨਾਂ ਨੂੰ ਪਿਆਰ ਕਰਦਾ, ਜਿਹੜਾ ਇਹਨਾਂ ਦੇ ਮਸਲੇ ਹੱਲ ਕਰਦਾ, ਇਹ ਤੋਂ ਤਾਂ ਸਤਿਕਾਰ ਕਰਦੇ ਆ। ਜੇ ਤੂੰ ਇਹੋ ਹੀ ਰਵੱਈਆ ਰੱਖਿਆ ਤੇ ਇਹਦੇ ਨਾਲ ਦੇਸ਼ ਦਾ ਵੀ ਨੁਕਸਾਨ ਹੋਊਗਾ, ਸਰਕਾਰ ਦਾ ਵੀ ਨੁਕਸਾਨ ਹੋਊਗਾ ਤੇ ਪੰਜਾਬ ਦੇ ਲੋਕ ਤਾਂ ਆਦੀ ਨੇ ਨੁਕਸਾਨ ਕਰਾਉਣ ਤੇ। ਬੜੀ ਵਾਰੀ ਰਾਣਾ ਨੁਕਸਾਨ ਹੋਇਆ, ਬੜੀ ਵਾਰੀ ਡਿੱਗਿਆ ਤੇ ਬੜੀ ਵਾਰੀ ਉੱਠਿਆ।
arvind kejriwal ਨੇ ਬਿੱਲ ਪਾੜੇ ਹੈਗੇ ਵਿਧਾਨ ਸਭਾ ਦੇ ਅੰਦਰ, ਕੀ ਕਮੈਂਟ ਆ ਤੁਹਾਡਾ? ਤੁਹਾਡੀ ਪੁਰਾਣੀ ਪਾਰਟੀ ਆ ਉਹ।
ਯਾਦ ਮੇਰਾ ਤੂੰ ਆਪਣਾ ਵੀਰ ਆ, ਮੈਂ ਕਿਸੇ ਪਾਰਟੀ ਦੇ ਵਿਰੁੱਧ ਨਹੀਂ ਬੋਲਣਾ ਚਾਹੁੰਦਾ, ਪਰ ਇਹ ਹਕੀਕਤ ਆ। ਆਹ ਸਾਰੀਆਂ ਸਮੱਸਿਆਵਾਂ ਲੀਡਰਾਂ ਦੀਆਂ ਪੈਦਾ ਕੀਤੀਆਂ ਨੇ। ਕਿਸਾਨ ਨੂੰ ਇੱਥੇ ਬਹਿਣ ਦੀ ਕੀ ਲੋੜ ਸੀ ਜੇ ਲੀਡਰ ਚੰਗੇ ਹੁੰਦੇ ਤੇ? ਫਿਰ ਤਾਂ ਲੀਡਰਾਂ ਨੂੰ ਜਾ ਕੇ ਮੋਦੀ ਦੇ ਘਰ ਅੱਗੇ ਬਹਿਣਾ ਚਾਹੀਦਾ ਸੀ, ਕਾਂਗਰਸ ਨੂੰ, ਅਕਾਲੀਆਂ ਨੂੰ, ਬੀਜੇਪੀ ਨੂੰ, ਆਮ ਵਾਲਿਆਂ ਨੂੰ, ਉਹ ਉਹਨਾਂ ਨੂੰ ਬਹਿਣਾ ਚਾਹੀਦਾ ਸੀ।
ਲੀਡਰ ਤਾਂ ਤੁਸੀਂ ਵੀ ਰਹੇ ਹੋ, ਤੁਸੀਂ ਵੀ ਮੰਤਰੀ ਰਹੇ ਹੋਗੇ।
ਮੈਂ ਇਹਨਾਂ ਦੇ ਨਾਲ ਆ। ਮੈਂ ਤਾਂ ਅੱਜ ਵੀ ਜੋ ਕੋ ਉਹ ਬੜਾ ਪੁਰਾਣੇ ਸਮੇਂ 'ਚ ਰਿਹਾ ਤੇ ਮੈਂ ਉਦੋਂ ਵੀ ਵਜ਼ੀਰੀਆਂ ਛੱਡਦਾ ਰਿਹਾ ਵਾਂ। ਮੈਂ ਤਾਂ ਦੋ ਦੋ ਸਾਲ ਜੇਲ੍ਹਾਂ ਕੱਟੀਆਂ ਨੇ। ਮੈਂ ਤਾਂ ਆਪਣੇ ਹਲ ਵਾਹਿਆ ਹੱਥੀਂ, ਜੰਗੀ ਵਾਲਾ ਹਲ ਵਾਹਿਆ, ਟਰੈਕਟਰ ਵੀ ਵਾਹਿਆ। ਇਹਨਾਂ ਨੂੰ ਤਾਂ ਪਤਾ ਨਹੀਂ ਵੀ ਖੇਤ 'ਚ ਕਣਕ ਦਾ ਬੀਜ ਕਿੰਨਾ ਪਾਈਦਾ, ਇਹ ਸਰੋਂ ਦਾ ਬੀਜ ਕਿੰਨਾ ਪਾਈਦਾ, ਤਿਲਾਂ ਦਾ ਬੀਜ ਕਿੰਨਾ ਪਾਈਦਾ। ਮੈਂ ਤਾਂ ਆਪ ਕਿਸਾਨ ਹਾਂ, ਇਸ ਕਰਕੇ ਮੈਂ ਤਾਂ
ਤੁਸੀਂ ਕਹਿੰਦਾ ਲੀਡਰਾਂ ਨੇ ਦੇਸ਼ ਬਰਬਾਦ ਕੀਤਾ, ਉਹਨਾਂ ਲੀਡਰਾਂ 'ਚ ਕਦੇ ਮੰਤਰੀ ਤੁਸੀਂ ਵੀ ਰਹੇ ਹੋ, ਮੈਂ ਤਾਂ ਕਹਿ ਰਿਹਾ।
ਉਦੋਂ ਬਰਬਾਦ, ਜੇ ਕਿਤੇ ਮੇਰਾ ਟੈਸਟ ਆਉਂਦਾ ਤਾਂ ਮੈਂ ਟੈਸਟ ਪੂਰਾ ਉਤਰਦਾ। ਰੱਬ ਨਾ ਕਰਦਾ ਜੇ ਕਿਤੇ ਮੇਰੇ ਵੇਲੇ ਇਮਤਿਹਾਨ ਆਉਂਦਾ ਨਾ, ਤਾਂ ਮੈਂ ਜਾਨ ਆਪਣੀ ਵਾਰ ਦਿੰਦਾ, ਬੇਸ਼ੱਕ ਇਹਨਾਂ ਨੂੰ ਆਂਚ ਨਾ ਆਉਣ ਦਿੰਦਾ। ਅੱਜ ਮੇਰਾ ਜੇ ਇੰਨਾ ਕੱਦ ਕਾਠ ਹੋਏ ਨਾ, ਤਾਂ ਮੈਂ ਇਹਨਾਂ ਵਾਸਤੇ ਜਾਨ ਵੀ ਦੇਣ ਨੂੰ ਤਿਆਰ ਹਾਂ, ਕਿਸਾਨੀ ਵਾਸਤੇ, ਕਿਉਂਕਿ ਕਿਸਾਨ ਅਸੀਂ ਸਾਰੇ ਕਿਸਾਨ। ਜੇ ਕਿਸਾਨ ਮਰਦਾ, ਸਾਰਾ ਦੇਸ਼ ਭੁੱਖਾ ਮਰਦਾ ਵਾ। ਇਸ ਕਰਕੇ ਇਹਨਾਂ ਦਾ ਨਾਂ ਨਾ ਲੈ। ਇਹ ਤਾਂ ਬਾਈ ਦੀ ਇਲੈਕਸ਼ਨ ਆ। ਗਲਤੀਆਂ ਨਾਲ ਸਾਰੀਆਂ ਪਾਰਟੀਆਂ ਨੇ ਕੀਤੀਆਂ, ਸਾਰੀਆਂ ਪਾਰਟੀਆਂ ਨੂੰ ਪਤਾ ਜਦੋਂ ਕਾਨੂੰਨ ਬਣ ਰਹੇ ਸੀ, ਕਿਹਨੂੰ ਨਹੀਂ ਸੀ ਪਤਾ? ਤੁਹਾਨੂੰ ਸਾਰਾ ਪਤਾ, ਤੁਸੀਂ ਪੜ੍ਹੇ ਲਿਖੇ ਬੰਦੇ ਹੋ, ਸਾਰੀਆਂ ਪਾਰਟੀਆਂ ਨੂੰ ਪਤਾ ਸੀ। ਇਹ ਤਾਂ ਹੁਣ ਆਪਣੀਆਂ ਗਲਤੀਆਂ ਇਸ ਕਰਕੇ ਸੁਧਾਰ ਰਿਹਾ। ਬਾਈ ਦੇਸ਼ ਦੀ ਆ, ਜੇ ਬਾਈ ਦੀ ਇਲੈਕਸ਼ਨ ਮੈਂ ਨਹੀਂ ਸੀ ਇਕੱਲੇ ਕੇਜਰੀਵਾਲ ਨੇ, ਸਾਰਿਆਂ ਨੇ ਸਾਰਿਆਂ ਨੇ ਲਾਈਨ ਤੇ ਜਿਹੜੇ ਸਾਰੇ ਆਏ ਆ, ਇਸੇ ਕਰਕੇ ਆਏ ਆ, ਇਹਨਾਂ ਨੂੰ ਬਾਈ ਦਿਸਦੀ ਆ।
ਕੇਜਰੀਵਾਲ ਨੇ ਬਿੱਲ ਤਾਂ ਪਾੜਿਆ ਕਿ ਬਾਈ ਦਿਖਦਾ?
ਜੇ ਬਾਈ ਦੀ ਇਲੈਕਸ਼ਨ ਨਾ ਹੁੰਦੀ ਤਾਂ ਕਿਸੇ ਨੇ ਕਿਸਾਨ ਦੀ ਗੱਲੀ ਬਾਤੀ ਹਮਦਰਦੀ ਵੀ ਨਹੀਂ ਸੀ ਕਰਨੀ।
ਛੋਟੇਪੁਰ ਬਾਈ ਚ ਕਿੱਥੇ ਹੋਣਗੇ?
ਜਿੱਥੇ ਵਾਹਿਗੁਰੂ ਰੱਖੇਗਾ।
ਨਹੀਂ ਨਹੀਂ ਨਹੀਂ, ਦੋ ਮਿੰਟ ਦੱਸ ਕੇ ਜਾਓ, ਐ ਨਾ ਕਰੋ, ਚਾਹੋ ਨਾ ਤੁਸੀਂ ਹੁਣ ਔਖੇ। ਕੀ ਲੱਗਦਾ ਦੋ ਹਜ਼ਾਰ ਬਾਈ ਛੋਟੇਪੁਰ ਕਿੱਥੇ ਹੋਣਗੇ?
ਜਿੱਥੇ ਵੀ ਹੋਵਾਂਗੇ, ਉਸ ਥਾਂ ਤੇ ਹੋਵਾਂਗੇ ਜਿੱਥੇ ਕੋਈ ਗਾਲ ਨਹੀਂ ਕੱਢੂਗਾ।
ਹੂੰ
ਮੈਂ ਲੀਡਰਾਂ
ਇਸ ਅੰਦੋਲਨ ਦਾ ਰਾਜਨੀਤੀ ਤੇ ਕੀ ਅਸਰ ਪਊ ਦੋ ਹਜ਼ਾਰ ਬਾਈ ਦੀ?
ਅ- ਵੱਡਾ ਅਸਰ ਹੋਊਗਾ, ਵੱਡਾ ਅਸਰ ਹੋਊਗਾ। ਇਸ ਅੰਦੋਲਨਾਂ ਦੇ ਵਿੱਚੋਂ ਬਹੁਤ ਕੁਝ ਨਿਕਲਦਾ ਹੁੰਦਾ। ਇਹ ਤਾਂ ਬਹੁਤ ਵੱਡਾ ਅੰਦੋਲਨ ਆ। ਮੈਂ ਇਸ ਅੰਦੋਲਨ ਦੀ ਇੱਕ ਤੁਹਾਨੂੰ ਨਿੱਕੀ ਜਿਹੀ ਮਿਸਾਲ ਦੇਣ ਲੱਗਾ। ਮੈਂ ਕੋਈ ਬਹੁਤੀ ਮਦਦ ਨਹੀਂ ਕਿਸਾਨ ਵੀਰਾਂ ਦੀ ਮਾਈਕ ਵੀ ਕਰ ਸਕਦਾ। ਬੰਦੇ ਬੁੰਦੇ ਲੈ ਕੇ ਆਉਂਦੇ ਰਹੇ, ਭੇਜਦੇ ਵੀ ਰਹੇ, ਪਿੰਡਾਂ ਚੋਂ ਭੇਜਦੇ ਰਹੇ, ਜਦੋਂ ਉੱਥੇ ਬੈਠੇ ਸੀ ਉੱਥੇ ਵੀ ਕਰਦੇ ਰਹੇ। ਮੈਂ ਇੱਕ ਤੁੱਛ ਜੀ ਮੈਂ ਇੱਕ ਤੁੱਛ ਜਿਹੀ ਭੇਟਾ ਲੈ ਕੇ ਆਇਆ ਸੀ। ਉਹ ਤੁੱਛ ਜਿਹੀ ਭੇਟਾ ਦੇ ਵਿੱਚ ਇੱਕ ਪਤਾ ਕਿਹਦੇ ਪੈਸੇ ਸੀ? ਇੱਕ ਹਜ਼ਾਰ ਰੁਪਈਆ ਉਸ ਬੀਬੀ ਦਾ ਸੀ ਜਿਹੜੀ ਲੋਕਾਂ ਦੇ ਘਰ ਭਾਂਡੇ ਮਾਂਜਦੀ ਆ। ਇਹ ਮੂਵਮੈਂਟ ਕਿੱਥੋਂ ਤੱਕ ਜਾ ਚੁੱਕੀ ਆ। ਇੱਕ ਭਾਂਡੇ ਮਾਂਜਣ ਵਾਲੀ ਬੀਬੀ ਨੇ ਕਿਹਾ ਕਿ ਛੋਟੇਪੁਰ ਜੀ, ਮੇਰਾ ਹਜ਼ਾਰ ਰੁਪਈਆ ਉੱਥੇ ਪਹੁੰਚਾ ਦਿਓ। ਇਹ ਮੂਵਮੈਂਟ ਬਹੁਤ ਤਾਂ ਜਾ ਚੁੱਕੀ ਆ। ਇਹ ਸਮਝਣਾ ਚਾਹੀਦਾ ਮੋਦੀ ਜੀ ਨੂੰ।
ਧੰਨਵਾਦ ਤੁਹਾਡਾ ਛੋਟੇਪੁਰ ਜੀ, ਬਹੁਤ ਬਹੁਤ ਧੰਨਵਾਦ। ਇਹ ਸਨ ਛੋਟੇਪੁਰ ਜਿਹੜੇ ਕਹਿ ਰਹੇ ਨੇ ਇਹ ਅੰਦੋਲਨ ਰਾਜਨੀਤੀ ਵੀ ਬਦਲੇਗਾ, ਪਰ ਕੇਜਰੀਵਾਲ ਤੇ ਉਹ ਡਾਇਰੈਕਟ ਕਮੈਂਟ ਨਹੀਂ ਕਰ ਰਹੇ। ਉਹਨਾਂ ਦਾ ਕਹਿਣਾ ਸਾਰੀਆਂ ਪਾਰਟੀਆਂ ਹੀ ਇਸ ਮਸਲੇ ਤੇ ਵਿਰੋਧ ਚ ਰਹੀਆਂ ਨੇ ਲੋਕਾਂ ਦੇ, ਕਿਸਾਨਾਂ ਦੇ। ਕੈਮਰਾਮੈਨ ਸ਼ਮਸ਼ੇਰ ਦੇ ਨਾਲ Yadvinder Singh, pro Punjab T V, Delhi, Singhu barrier.